ਸਤਿਗੁਰੂ ਪਾਤਸ਼ਾਹ ਜੀ ਨੇ ਅੰਤਮ ਸਮੇਂ ਨੂੰ ਵੇਖ ਕੇ ਮੱਥੇ ਤੇ ਤਿਉੜੀ ਨਹੀਂ ਪਾਈ, ਸਗੋਂ ਗੁਰੂ ਪਾਤਸ਼ਾਹ ਮਹਾਰਾਜ ਨੇ ਅੰਤਮ ਸਮੇਂ ਦੀ ਤਿਆਰੀ ਪਹਿਲਾਂ ਹੀ ਕਰਕੇ ਰੱਖੀ ਹੈ। ਹੁਣ ਸਤਿਗੁਰੂ ਪਾਤਸ਼ਾਹ ਬਾਹਰ ਪ੍ਰਚਾਰ ਫੇਰੀਆਂ ਤੇ ਨਹੀਂ ਜਾਂਦੇ। 18 ਸਾਲ ਜਿਹੜੇ ਮਗਰ ਵਾਲੇ ਹਨ, ਉਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਰਤਾਰਪੁਰ ਸਾਹਿਬ ਵਿਖੇ ਬਤੀਤ ਕੀਤੇ। ਪਾਤਸ਼ਾਹ ਜੀ ਹੁਣ ਸਿੱਖ ਸੰਗਤ ਦੂਰ ਦਰਾਡੇ ਤੋਂ ਚੱਲ ਕੇ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਦੀ ਹੈ। ਗੁਰੂ ਸਾਹਿਬ ਜੀ ਦੇ ਬਚਨ ਬਿਲਾਸ ਸਰਵਣ ਕਰਦੇ ਹਨ। ਸਤਿਗੁਰੂ ਪਾਤਸ਼ਾਹ ਜੀ ਨੂੰ ਪਤਾ ਕਿ ਹੁਣ ਮੈਂ ਇਸ ਫਾਨੀ ਸੰਸਾਰ ਨੂੰ ਤਿਆਗ ਦੇਣਾ ਹੈ। ਮਹਾਰਾਜ ਨੇ ਬਾਬਾ ਲਹਿਣਾ ਜੀ ਨੂੰ ਗੁਰਿਆਈ ਦੀ ਦਾਤ ਆਪਣੀ ਪਾਵਨ ਬਾਣੀ ਜਿਹੜੀ ਸੀ ਉਹ ਭੇਟ ਕਰ ਦਿੱਤੀ। ਸਤਿਗੁਰੂ ਪਾਤਸ਼ਾਹ ਜਿਸ ਦਿਨ ਜਾਣਾ ਹੈ, ਸਾਡੇ ਕੋਲੇ ਚਾਰ ਸਰੋਤ ਹਨ ਜੀ, ਚਾਰ ਜਨਮ ਸਾਖੀਆਂ ਜਿਹੜੀਆਂ ਹਨ, ਔਰ ਉਹਨਾਂ ਜਨਮ ਸਾਖੀਆਂ ਦੇ ਵਿੱਚੋਂ ਹਵਾਲੇ ਜਿਹੜੇ ਮਿਲਦੇ ਹਨ, ਉਹਨਾਂ ਦੇ ਰਾਹੀਂ ਪਤਾ ਲੱਗਦਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਅੰਤਮ ਸਮੇਂ ਦਾ। ਸਤਿਗੁਰੂ ਪਾਤਸ਼ਾਹ ਪਿੱਪਲ ਦੇ ਦਰਖਤ ਹੇਠ ਜਾ ਕੇ ਬੈਠੇ ਹਨ ਆਪਣਾ ਆਸਣ ਲਾ ਕੇ, ਨਾਲ ਸਿੱਖ ਸੰਗਤ ਹੈ। ਮਹਾਰਾਜ ਨੇ ਕਿਹਾ, ਇੱਛਾ ਜ਼ਾਹਰ ਕੀਤੀ ਕਿ ਬਾਬਾ ਸ੍ਰੀ ਚੰਦ ਜੀ ਔਰ ਬਾਬਾ ਲਖਮੀ ਦਾਸ ਜੀ ਨੂੰ ਬੁਲਾਇਆ ਜਾਵੇ, ਮੈਂ ਮਿਲਣਾ ਚਾਹੁੰਦਾ। ਨਾ ਨੁੱਕਰ ਕੀਤੀ, ਮਾਤਾ ਸੁਲੱਖਣੀ ਜੀ ਨੂੰ ਸੁਨੇਹਾ ਭੇਜਿਆ, ਆਏ। ਮਾਤਾ ਜੀ ਨੇ ਕਿਹਾ ਵੀ ਜਾਓ ਬੁਲਾ ਕੇ ਲਿਆਓ। ਆਪ ਵੀ ਗਏ ਮਾਤਾ ਸੁਲੱਖਣੀ ਜੀ, ਮਹਾਰਾਜ ਦੇ ਚਰਨਾਂ ਪਾਸੇ ਬਿਠਾਇਆ। ਸਤਿਗੁਰਾਂ ਨੇ ਆਪਣੇ ਪੁੱਤਰਾਂ ਨੂੰ ਕਿਹਾ ਵੀ ਤੁਹਾਡੇ ਮਨ ਵਿੱਚ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਸ਼ੰਕਾ ਹੈ, ਗਿਲਾ ਹੈ। ਪਾਤਸ਼ਾਹ ਕਹਿੰਦੇ ਵੀ ਤੁਹਾਡਾ ਗਿਲਾ ਕਰਨਾ ਜਾਇਜ਼ ਆ, ਪਰ ਜਿਹੜੀ ਮਹਾਰਾਜ ਕਹਿੰਦੇ ਵੀ ਗੁਰਿਆਈ ਹੈ ਨਾ, ਜਿਹੜਾ ਇਹਦੇ ਯੋਗ ਸੀ ਨਾ ਗੁਰਿਆਈ ਦੇ, ਕੇਵਲ ਉਸੇ ਨੂੰ ਮਿਲ ਚੁੱਕੀ ਹੈ। ਮਾਤਾ ਸੁਲੱਖਣੀ ਜੀ ਬੋਲੇ, ਮਾਂ ਸਨ, ਫਿਕਰ ਕੀਤਾ ਪੁੱਤਰਾਂ ਦਾ। ਮਾਂ ਨੇ ਕਿਹਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਮਹਾਰਾਜ ਵੀ ਕਿਰਪਾ ਕਰੋ, ਤੁਹਾਡੇ ਪੁੱਤਰ ਹਨ, ਤੁਹਾਡੀ ਆਪਣੀ ਔਲਾਦ ਹੈ। ਪਾਤਸ਼ਾਹ ਨੇ ਕਿਹਾ ਵੀ ਹੁਕਮ ਕਰੋ, ਕੀ ਚਾਹੀਦਾ? ਮਾਂ ਕਹਿੰਦੀ ਵੀ ਆਪਣੇ ਪੁੱਤਰਾਂ ਨੂੰ ਤਾਂ ਕੁਛ ਬਖਸ਼ ਦਿਓ, ਕੁਝ ਦੇ ਦਿਓ ਕਿਰਪਾ ਕਰਕੇ।
ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਕਹਿੰਦੇ ਵੀ ਸਾਰੀ ਜਿੰਨੀ ਮੇਰੀ ਜੱਦੀ ਜਾਇਦਾਦ ਹੈ ਉਹ ਸਾਰੀ ਇਹਨਾਂ ਦੀ, ਪਰ ਗੁਰਿਆਈ ਜਿਹੜੀ ਸੀ ਉਹ ਜਿਹੜੇ ਉਹਦੇ ਯੋਗ ਸਨ ਉਹਨਾਂ ਨੂੰ ਮਿਲ ਚੁੱਕੀ ਹੈ। ਬਾਬਾ ਸ੍ਰੀ ਚੰਦ ਜੀ ਨੂੰ, ਬਾਬਾ ਲਖਮੀ ਦਾਸ ਜੀ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਸੰਬੋਧਨ ਹੋ ਕੇ ਕਹਿੰਦੇ ਹਨ ਕਿ ਪੁੱਤਰੋ, ਅੰਨ ਔਰ ਧਨ ਦੀ ਕਦੇ ਕਮੀ ਨਹੀਂ ਰਵੇਗੀ। ਅੰਨ ਦੀ ਔਰ ਧਨ ਦੀ ਤੁਹਾਨੂੰ ਕਦੇ ਕਮੀ ਨਹੀਂ ਰਵੇਗੀ, ਭਾਵੇਂ ਵਿਹਲੇ ਵੀ ਬੈਠੇ ਰਹੇ ਹੋ ਨਾ, ਅੰਨ ਔਰ ਧਨ ਤੁਹਾਡੇ ਕੋਲੇ ਆਉਂਦਾ ਹੀ ਰਵੇਗਾ। ਜਨਮ ਸਾਖੀ ਦਾ ਕਰਤਾ ਇਹ ਵੀ ਗੱਲ ਲਿਖਦਾ ਹੈ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਵੀ ਇਸ ਘਰ ਦੇ ਕੂਕਰ ਵੀ ਜਿਹੜੇ ਹੋਣਗੇ ਨਾ, ਉਹਨਾਂ ਨੂੰ ਵੀ ਕਮੀ ਨਹੀਂ ਰਹੇਗੀ, ਤੁਸੀਂ ਤੇ ਫਿਰ ਵੀ ਗੁਰੂ ਨਾਨਕ ਦੇ ਪੁੱਤਰ ਜੀ। ਭਾਵ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰ ਦੇ ਜਿਹੜੇ ਕੁੱਤੇ ਵੀ ਹੋਣਗੇ ਨਾ, ਲੋਕ ਉਹਨਾਂ ਦਾ ਵੀ ਅਦਬ ਕਰਨਗੇ, ਉਹਨਾਂ ਨੂੰ ਵੀ ਕੋਈ ਕਮੀ ਨਹੀਂ ਰਹੇਗੀ। ਮਹਾਰਾਜ ਨੇ ਕਿਹਾ ਵੀ ਤੁਸੀਂ ਤੇ ਮੇਰੇ ਪੁੱਤਰ ਜੇ, ਭਾਵੇਂ ਏਦਾਂ ਹੀ ਕਿਤੇ ਬੈਠ ਜਾਓਗੇ ਨਾ, ਲੋਕ ਤੁਹਾਡਾ ਮਾਣ ਕਰਨਗੇ, ਤੁਹਾਡਾ ਸਨਮਾਨ ਵੀ ਕਰਨਗੇ। ਹੁੰਦਾ ਆ ਅੱਜ ਮਾਣ, ਲੋਕ ਕਰਦੇ ਹਨ ਸਨਮਾਨ ਗੁਰੂ ਸਾਹਿਬ ਜੀ ਦੇ ਪੁੱਤਰਾਂ ਦਾ। ਪਰ ਕਹਿੰਦੇ ਵੀ ਜੇ ਕਿਤੇ ਸੱਚ ਵਿੱਚ ਪ੍ਰਾਪਤੀ ਕਰਨੀ ਹੈ ਤੇ ਉਹਦੇ ਵਾਸਤੇ ਤੁਹਾਨੂੰ ਗੁਰੂ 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 ਕਰਨਾ ਪਵੇਗਾ, ਭਾਵ ਕਿ ਅਕਾਲ ਪੁਰਖ ਨੂੰ ਯਾਦ ਕਰਨਾ ਪਵੇਗਾ। ਖੈਰ, ਮਹਾਰਾਜ ਪਾਤਸ਼ਾਹ ਜੀ ਨੇ ਸਰੀਰ ਤਿਆਗਣ ਤੋਂ ਪਹਿਲਾਂ ਕੀਰਤਨ ਕੀਤਾ ਔਰ ਤਿੰਨ ਸ਼ਬਦ ਜਿਹੜੇ ਹਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬੜੇ ਪਿਆਰ ਵਿੱਚ ਭਿੱਜ ਕੇ ਗਾ ਰਹੇ ਹਨ। ਇੱਕ ਮੁਬਾਰਕ ਬਚਨ ਗੁਰੂ ਨਾਨਕ ਸਾਹਿਬ ਜੀ ਦਾ, ਜਦੋਂ ਆਪਾਂ ਅਲਾਣੀਆਂ ਦਾ ਪਾਠ ਕਰਦੇ ਹਾਂ ਨਾ, ਪ੍ਰਾਣੀ ਜਦੋਂ ਚੜ੍ਹਾਈ ਕਰ ਜਾਂਦਾ ਹੈ, ਧੰਨ ਸਿਰੰਦਾ ਸੱਚਾ ਪਾਤਸ਼ਾਹ ਜਿਨ ਜਗ ਧੰਧੈ ਲਾਇਆ। ਮਹਾਰਾਜ ਨੇ ਇੱਕ ਇਹ ਪਾਵਨ ਬਚਨ ਪੜ੍ਹਿਆ ਸਤਿਗੁਰਾਂ ਨੇ ਸਰੀਰ ਤਿਆਗਣ ਤੋਂ ਪਹਿਲਾਂ। ਔਰ ਫਿਰ ਆਪਾਂ ਜਦੋਂ ਸੋਹਿਲਾ ਸਾਹਿਬ ਦੀ ਪਾਵਨ ਬਾਣੀ ਪੜ੍ਹਦੇ ਹਾਂ ਨਾ, ਇੱਕ ਮੁਬਾਰਕ ਬਚਨ ਸਤਿਗੁਰਾਂ ਦਾ ਵਾ ਇੱਥੇ, ਵੈਸੇ ਤਾਂ ਤਿੰਨ ਹਨ, ਫਿਰ ਉਸ ਤੋਂ ਬਾਅਦ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਾਵਨ ਬਚਨ ਆਉਂਦਾ ਹੈ, ਫਿਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ। ਜਿਹੜੇ ਪਹਿਲੇ ਤਿੰਨ ਸ਼ਬਦ ਹਨ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ। ਸਤਿਗੁਰਾਂ ਨੇ ਉਚਾਰਨ ਕੀਤਾ, ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਤਿਤ ਘਰ ਗਾਵੋ ਸੋਹਿਲਾ ਸਿਵਰਿਓ ਸਿਰਜਣਹਾਰ। ਮਹਾਰਾਜ ਨੇ ਇਹ ਬਚਨ ਉਚਾਰਿਆ ਗੁਰੂ ਨਾਨਕ ਸਾਹਿਬ ਜੀ ਉਹਨਾਂ। ਅੱਗੇ ਚੱਲ ਕੇ ਇੱਕ ਹੋਰ ਮਹਾਰਾਜ ਪਾਤਸ਼ਾਹ ਜਦੋਂ ਸ਼ਬਦ ਪੜ੍ਹਦੇ ਹਨ ਤੇ ਪੰਕਤੀ ਆਉਂਦੀ ਹੈ, ਸੰਬਤ ਸਾਹਾਂ ਲਿਖਿਆ ਮਿਲ ਕਰ ਪਾਵੋ ਤੇਲ, ਦੇਹ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਮਹਾਰਾਜ ਪਾਤਸ਼ਾਹ ਕਹਿਣ ਲੱਗੇ ਵੀ ਆਪਣੀ ਜਿਹੜਾ ਅੰਤਮ ਪੜਾਅ ਸੀ ਨਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ, ਉਹਨੂੰ ਵੀ ਸਤਿਗੁਰਾਂ ਨੇ ਵਿਆਹ ਦੀ ਤਰ੍ਹਾਂ ਹੀ ਵੇਖਿਆ। ਮਹਾਰਾਜ ਕਹਿੰਦੇ ਵੀ ਅਸੀਂ ਉਸ ਅਕਾਲ ਪੁਰਖ ਦੀਆਂ ਜੀਵ ਇਸਤਰੀਆਂ ਹਾਂ, ਇਹ ਸਾਡਾ ਪੇਕਾ ਘਰ ਆ ਸੰਸਾਰ ਜਿਹੜਾ ਜਿੱਥੇ ਆਪਾਂ ਬੈਠੇ ਹੋਏ ਹਾਂ।
ਤੇ ਸਹੁਰਾ ਘਰ ਕਿਹੜਾ ਵਾ ਜੀ? ਉਹ ਪਰਮਾਤਮਾ ਦੇ ਚਰਨ, ਪਰਮਾਤਮਾ ਦਾ ਦਰ, ਵਾਹਿਗੁਰੂ ਦੀ ਦਰਗਾਹ, ਜਿੱਥੇ ਸਭਨਾਂ ਨੇ ਜਾਣਾ। ਕਹਿੰਦੇ ਵੀ ਪੇਕੇ ਘਰ ਦੇ ਵਿੱਚ ਇੰਨੀ ਕੁ ਤਿਆਰੀ ਇਨਸਾਨ ਨੂੰ ਰੱਖਣੀ ਚਾਹੀਦੀ ਵੀ ਜਦੋਂ ਵੀ ਮੌਤ ਆਵੇ ਘਬਰਾਵੇ ਨਾ, ਸਗੋਂ ਅੱਗੇ ਲਾ ਕੇ ਉਸ ਮੌਤ ਨੂੰ ਸਵੀਕਾਰ ਕਰੇ। ਫਿਰ ਇੱਕ ਗੁਰੂ ਨਾਨਕ ਸਾਹਿਬ ਮਹਾਰਾਜ, ਇੱਕ ਤੇ ਆਪਾਂ ਪੰਚਮ ਪਾਤਸ਼ਾਹ ਜੀ ਦੇ ਮੁਖੜੇ ਤੋਂ ਉਚਾਰਨ ਕੀਤਾ ਮਾਝ ਰਾਗ ਦੇ ਅੰਦਰ ਸ਼ਬਦ 12 ਮਾਹ ਦੇ ਸਿਰਲੇਖ ਹੇਠ ਪਾਵਨ ਬਾਣੀ ਸਰਵਣ ਕਰਦੇ ਹਾਂ। ਅੱਜ ਅੱਸੂ ਦੇ ਮਹੀਨੇ ਦੀ ਆਰੰਭਤਾ ਹੋਈ ਹੈ, ਅੱਸੂ ਪ੍ਰੇਮ ਉਮਾਹੜਾ। ਸੋ ਇਦਾਂ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਵੀ ਤੁਖਾਰੀ ਰਾਗ ਅੰਦਰ 12 ਮਾਹ ਦੀ ਪਾਵਨ ਬਾਣੀ ਦਰਜ ਕੀਤੀ ਹੋਈ, ਔਰ ਉਸ ਪਾਵਨ ਬਾਣੀ ਅੰਦਰ ਸਤਿਗੁਰੂ ਪਾਤਸ਼ਾਹ ਜੀ ਨੇ ਪਾਵਨ ਸ਼ਬਦ ਉਚਾਰਨ ਕੀਤਾ ਹੈ, ਤੂੰ ਸੁਣ ਕਿਰਤ ਕਰਮਾ। ਮਹਾਰਾਜ ਪਾਤਸ਼ਾਹ ਜੀ ਨੇ ਇਹ ਜਿਹੜੇ ਸ਼ਬਦ ਉਚਾਰਨ ਕੀਤੇ, ਇਹਨਾਂ ਤਿੰਨਾਂ ਸ਼ਬਦਾਂ ਨੂੰ ਕੀਰਤਨ ਦੇ ਰੂਪ ਵਿੱਚ ਗਾਇਨ ਕੀਤਾ ਔਰ ਉਸ ਪਿੱਪਲ ਦੇ ਦਰਖਤ ਹੇਠ ਮਹਾਰਾਜ ਪਾਤਸ਼ਾਹ ਆਪਣਾ ਆਸਣ ਲਾ ਕੇ ਆਈ ਹੋਈ ਸੰਗਤ ਜਿਹੜੀ ਹੈ ਉਹਨਾਂ ਨੂੰ ਦੱਸ ਕੇ ਜਾਂਦੇ ਹਨ ਕਿ ਭਾਈ ਅੱਜ ਸਾਡਾ ਅਖੀਰਲਾ ਸਮਾਂ ਜਿਹੜਾ ਵਾ ਉਹ ਆ ਗਿਆ ਵਾ, ਅਸੀਂ ਉਸ ਮਾਲਕ ਦੇ ਵੱਲੋਂ ਜਿੰਨੀ ਸਵਾਸਾਂ ਦੀ ਪੂੰਜੀ ਬਖਸ਼ੀ ਹੋਈ ਸੀ ਉਹਨੂੰ ਭੋਗ ਕੇ ਸੰਸਾਰਕ ਯਾਤਰਾ ਪੂਰੀ ਕਰਕੇ ਅਕਾਲ ਪੁਰਖ ਦੇ ਚਰਨਾਂ ਪਾਸ ਜਾ ਰਹੇ ਹਾਂ। ਮਹਾਰਾਜ ਨੇ ਕਿਹਾ ਵੀ ਸੰਬਤ ਸਾਹਾਂ ਲਿਖਿਆ ਮਿਲ ਕਰ ਪਾਵੋ ਤੇਲ, ਦੇਹ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਵੀ ਉਸ ਸਾਹਿਬ ਦੇ ਨਾਲ ਮੇਲ ਹੋ ਜਾਣਾ ਚਾਹੀਦਾ। ਆਓ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਯਾਦ ਕਰੀਏ। ਮਹਾਰਾਜ ਦੇ ਵੱਡੇ ਪਰ ਉਪਕਾਰ ਹਨ ਸਾਡੇ ਸਿਰ। ਅਕਿਰਤ ਘਣਤਾ ਦੇ ਨਾਲੋਂ, ਸਤਿਗੁਰੂ ਪਾਤਸ਼ਾਹ ਨੂੰ ਗਿਲੇ ਸ਼ਿਕਵੇ ਕਰਨ ਦੇ ਨਾਲੋਂ ਮਹਾਰਾਜ ਦਾ ਸ਼ੁਕਰਗੁਜ਼ਾਰ ਹੋ ਕੇ ਭਾਣਾ ਮਿੱਠਾ ਕਰਕੇ ਮੰਨਦੇ ਰਹੀਏ ਜੀ। ਭੁੱਲ ਚੁੱਕ ਦੀ ਖਿਮਾ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।